ਲੁਧਿਆਣਾ ਲੋਕ ਸਭਾ ਇਲੈਕਸ਼ਨਸ ਦੇ ਵਿੱਚ 43 ਉਮੀਦਵਾਰ ਚੋਣ ਮੈਦਾਨ ਦੇ ਵਿੱਚ ਨੇ ਤੇ ਤੁਹਾਨੂੰ ਚਾਰ ਹੀ ਨਾਂ ਪਤਾ ਹੋਣੇ ਆ, ਲੇਕਿਨ ਲਗਭਗ 40 ਜਿਹੜੇ ਨਾਂ ਨੇ ਉਹ ਲੋਕਾਂ ਨੂੰ ਪਤਾ ਨਹੀਂ, ਕਿਉਂਕਿ ਉਹ ਚੋਂ ਕਾਫੀ ਆਜ਼ਾਦ ਉਮੀਦਵਾਰ ਖੜੇ ਹੋ ਰਹੇ ਨੇ ਤੇ ਉਹਨਾਂ ਦੇ ਵਿੱਚੋਂ ਇੱਕ ਸਮੂਹ ਸਮਾਜ ਸੰਗਠਨ ਦੇ ਕਮਲ ਪਵਾਰ ਜੀ ਖੜੇ ਨੇ, ਜੋ ਕਿ ਦਾਅਵਾ ਕਰ ਰਹੇ ਨੇ ਕਿ ਉਹਨਾਂ ਦਾ ਕਾਫੀ ਜ਼ਿਆਦਾ ਸੰਗਠਨ ਮਜ਼ਬੂਤ ਹੈ ਤੇ 15-20 ਹਜ਼ਾਰ ਇਹਨਾਂ ਦੀ ਵੋਟ ਹੈਗੀ ਹੈ। ਕਮਲ ਜੀ, ਦੱਸੋ ਆਪਦੇ ਸੰਗਠਨ ਬਾਰੇ ਤੇ ਤੁਸੀਂ ਕਿਉਂ ਚੋਣਾਂ ਲੜ ਰਹੇ ਹੋ?
ਸਾਰਿਆਂ ਨੂੰ ਪਹਿਲੇ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰ, ਸਾਡੀ ਐਨਜੀਓ ਨੂੰ 2007 ਤੋਂ ਕੰਮ ਹੋ ਗਿਆ ਕਰਦੇ ਸ਼ੁਰੂ ਹੋ ਗਿਆ ਪਿਆ ਆ। ਅਸੀਂ ਬਹੁਤ ਦੇਰ ਤੋਂ ਜਿਹੜੀ ਸ਼ਹਿਰ ਦੀਆਂ ਸਮੱਸਿਆਵਾਂ ਸੀਗੀਆਂ, ਉਹਦੇ ਉੱਪਰ ਅਸੀਂ ਬਹੁਤ ਜ਼ਿਆਦਾ ਡੀਪਲੀ ਕੰਮ ਕੀਤੇ ਨੇ। ਲੋਕ ਸਾਡੇ ਨਾਲ ਅੰਦਰੂਨੀ ਜੁੜੇ ਹੋਏ ਨੇ, ਦਿਲੋਂ ਜੁੜੇ ਹੋਏ ਨੇ। ਤੇ ਹੁਣ ਸਾਡੀ ਸੰਸਥਾ ਦੀ ਮੰਗ ਸੀਗੀ ਕਿ ਵੀ ਅਸੀਂ ਲੋਕ ਸਭਾ ਦੇ ਇਲੈਕਸ਼ਨ ਲੜਨੇ ਆ ਤੇ ਆਪਣਾ ਇੱਕ ਦਾਇਰਾ ਦਿਖਾਣਾ, ਵੋਟ ਬੈਂਕ ਦਾ ਦਾਇਰਾ ਦਿਖਾਣਾ ਆ, ਉਹਦੇ ਲਈ ਅਸੀਂ ਇਹ ਜਿਹੜਾ ਸਟੈਪ ਚੱਕਿਆ।
ਮਾਫ ਕਰਨਾ, ਜਿਹੜੇ ਆਜ਼ਾਦ ਉਮੀਦਵਾਰ ਹੁੰਦੇ ਨੇ, ਇਹਨਾਂ ਨੂੰ ਵੋਟ ਕਟੂਆ ਆਖਿਆ ਜਾਂਦਾ ਹੈ, ਯਾਨੀ ਕਿ ਚਾਰ ਪਾਰਟੀਆਂ ਨੇ, ਉਹਦੇ ਬਾਅਦ ਜਿਹੜੇ 39 ਕੈਂਡੀਡੇਟ ਨੇ, ਉਹਨਾਂ ਨੂੰ ਆਖਿਆ ਜਾਂਦਾ ਵੋਟ ਕੱਟਣ ਲਈ ਖੜੇ ਹੋ ਰਹੇ ਆ, ਇਹ ਜਿੱਤਣ ਲਈ ਨਹੀਂ ਹੁੰਦੇ। ਤਾਂ ਉਹਨਾਂ ਨੂੰ ਕੀ ਕਹੋਗੇ ਤੁਸੀਂ?
ਦੇਖੋ ਜੀ, ਇਹ ਜਿਹੜੇ ਜਿਹੜੇ ਵੀ ਇਹ ਲੋਕ ਇਹ ਗੱਲ ਕਰਦੇ ਆ ਨਾ, ਜਾਂ ਤਾਂ ਉਹਨਾਂ ਨੂੰ ਸੰਵਿਧਾਨ ਦੇ ਬਾਰੇ ਨਹੀਂ ਪਤਾ, ਜਾਂ ਉਹ ਇਹ ਚੀਜ਼ ਸੋਚਦੇ ਨੇ ਕਿ ਵੀ ਕੋਈ ਵੀ ਬੰਦਾ ਕਿਸੇ ਗਲਤ ਮਨਸ਼ਾ ਦੇ ਨਾਲ ਹੀ ਕੋਈ ਕੰਮ ਕਰਦਾ ਆ। ਉਹਨਾਂ ਦੀ ਸੋਚ ਜਿਹੜੀ ਆ, ਉਹ ਜ਼ਿਆਦਾਤਰ ਲੋਕ ਜਿਹੜੇ ਨੇ WhatsApp university ਤੋਂ ਪੜ੍ਹੇ ਹੋਏ ਨੇ, ਉਹ ਜਿਹੜੇ ਭਲਵਾਨੀ ਅਖਾੜੇ ਦੇ ਵਿੱਚ ਉਤਰ ਜਾਂਦੇ ਨੇ ਫੇਸਬੁੱਕਾਂ ਦੇ ਵਿੱਚ, ਤੇ ਉਹ ਦੱਸਣਾ ਸ਼ੁਰੂ ਕਰਦੇ ਨੇ ਆਪਣੀਆਂ ਪਾਲਿਸੀਆਂ ਸੁਣ ਸੁਣ ਕੇ। ਅਸਲੀ ਸੱਚਾਈ ਕੀ ਹੈ ਕਿ ਜਦੋਂ ਤੱਕਰ ਅਸੀਂ ਖੁਦ ਨਹੀਂ ਮੈਦਾਨ ਚ ਆਵਾਂਗੇ, ਸਾਨੂੰ ਕਿਵੇਂ ਪਤਾ ਲੱਗੂਗਾ ਕਿ ਵੀ ਸਾਨੂੰ ਕਿਹੜੇ ਬੰਦੇ ਸਾਨੂੰ ਲਾਈਕ ਕਰਦੇ ਆ, ਪਸੰਦ ਕਰਦੇ ਆ? ਤੇ ਨਾਲੇ ਅਸੀਂ ਬੁਰਾਈਆਂ, ਸਭ ਤੋਂ ਵੱਡੀ ਬੁਰਾਈਆਂ ਤੁਸੀਂ ਦੇਖੋ, ਇਲੈਕਸ਼ਨ ਕਮਿਸ਼ਨ ਦਾ ਜਿਹੜਾ ਮੈਂ ਕੱਲ ਵੀ ਲਾਈਵ ਹੋਇਆ ਡੀਸੀ ਦਫ਼ਤਰ ਦੇ ਬਾਹਰ, ਉੱਥੇ ਤੁਸੀਂ ਦੇਖੋ ਕਿ ਵੀ ਅੱਜ ਅਸੀਂ ਕੰਪੇਨਿੰਗ ਕਰਨ ਦੇ ਵਿੱਚ ਵੀ ਬੜੇ ਪਰੇਸ਼ਾਨ ਆ, ਸਾਨੂੰ ਪਰਮਿਸ਼ਨਾਂ ਨਹੀਂ ਦਿੱਤੀ ਜਾ ਰਹੀਆਂ। ਲੋਕ
ਕਿੱਦਾਂ ਦੀ ਪਰਮਿਸ਼ਨ ਨਹੀਂ ਮਿਲ ਰਹੀ? ਤੁਸੀਂ ਇੱਕ ਇਲਜ਼ਾਮ ਲਗਾ ਰਹੇ ਹੋ ਇਲੈਕਸ਼ਨ ਕਮਿਸ਼ਨ ਤੇ ਤੁਸੀਂ, ਇੰਨਾ ਵੱਡਾ ਇਲਜ਼ਾਮ?
ਇਲਜ਼ਾਮ, ਤੁਸੀਂ ਇਲਜ਼ਾਮ ਕਹਿ ਸਕਦੇ ਹੋ।
ਦੱਸੋ, ਵੇਰਵਾ ਦੱਸੋ ਉਹਦਾ।
ਵੇਰਵਾ, ਅਸੀਂ ਜੇਕਰ ਕਿਸੇ ਦੇ ਅਸੀਂ ਜੇ ਪੋਸਟਰ ਲਗਾਉਣਾ ਆ ਤਾਂ ਉਸ ਬੰਦੇ ਦਾ ਸਾਨੂੰ ਆਧਾਰ ਕਾਰਡ ਜਾਂ ਵੋਟਰ ਕਾਰਡ ਨਾਲ ਲੈ ਕੇ ਉਹਦੀ ਰਿਸੀਵਿੰਗ ਲੈਣੀ ਪੈਣੀ ਆ। ਇੰਨਾ ਟਾਈਮ ਸਾਡੇ ਕੋਲ ਹੈਗਾ ਇਲੈਕਸ਼ਨ ਦੇ ਵਿੱਚ ਕਿ ਵੀ
ਨਹੀਂ ਤੇ ਪਾਰਟੀਆਂ ਵਾਲੇ ਜਿਹੜੇ, ਜਿਨ੍ਹਾਂ ਕੋਲ ਪਾਰਟੀਆਂ
ਉਹ ਲਗਾ ਰਹੇ ਨੇ ਜੀ ਧੱਕੇ ਨਾਲ। ਅਸੀਂ ਉਹ ਵੀ ਗੱਲ ਕੀਤੀ ਆ, ਅਸੀਂ ਉਹਨਾਂ ਨੂੰ ਇਹ ਕਿਹਾ ਕਿ ਵੀ ਇਹ ਜਿਹੜੇ ਲਗਾਉਂਦੇ ਪਏ ਨੇ, ਕਹਿੰਦੇ ਜੀ ਤੁਸੀਂ ਕੰਪਲੇਂਟ ਕਰੋ।
ਅਸੀਂ ਉਹਦੇ ਤੇ ਕਾਰਵਾਈ ਕਰਾਂਗੇ। ਸਾਡੀ ਗੱਡੀਆਂ ਘੁੰਮਦੀ ਪਈਆਂ, ਤੁਸੀਂ ਦੱਸੋ ਕਿਹੜੀ ਗੱਡੀ ਨੇ ਉਹਨਾਂ ਦੇ ਪੋਸਟਰ ਪਾੜੇ ਆ?
ਨਹੀਂ, ਅਗਰ ਤੁਸੀਂ ਲਗਾਉਂਦੇ ਹੋ ਤਾਂ ਤੁਹਾਡੇ ਕੰਪਲੇਂਟ ਹੁੰਦੀ ਹੈ ਤਾਂ ਹੀ ਐਕਸ਼ਨ ਲੈਣਗੇ।
ਸਰ, ਸਾਨੂੰ ਡਰ ਹੈ, ਸਾਡੇ ਲਿਮਟਿਡ ਲੋਕ ਨੇ। ਅਸੀਂ ਵੀ ਇਸ ਚੀਜ਼ ਦੇ ਵਿੱਚ ਅਸੀਂ ਇੰਨੇ ਵੱਡੇ ਸਰਮਾਏਦਾਰ ਨਹੀਂ ਹੈਗੇ ਕਿ ਵੀ ਅਸੀਂ ਇੰਨੀ ਵੱਡੀ ਪਾਰਟੀਆਂ ਦੇ ਨੁਮਾਇੰਦੇ ਨਹੀਂ ਹੈਗੇ ਆ। ਆਜ਼ਾਦ ਦਾ ਮਤਲਬ ਹੈ ਕਿ ਵੀ ਅਸੀਂ ਆਜ਼ਾਦ ਗੱਲ ਨੂੰ ਰੱਖਣੀ ਆ, ਅਸੀਂ ਆਜ਼ਾਦ ਗੱਲ ਕਰਨੀ ਆ ਤੇ ਆਜ਼ਾਦ ਕੈਂਡੀਡੇਟ ਆ।
ਅੱਛਾ, ਤੁਸੀਂ ਕਿਹਾ ਕਿ ਤੁਹਾਡੇ ਕੋਲ 15,000 ਵੋਟ ਹੈਗਾ, 20,000 ਵੋਟ ਹੈ। ਮੰਨ ਲਓ ਤੁਹਾਨੂੰ ਸਾਰਾ ਪੈ ਵੀ ਜਾਂਦਾ ਹੈ, 20,000 ਵੋਟ ਨਾਲ ਤੁਸੀਂ ਜਿੱਤਣਾ ਤਾਂ ਹੈ ਨਹੀਂ। ਫਿਰ ਕੀ ਤੁਹਾਡਾ, ਮੈਂ ਤੁਹਾਡਾ ਮੋਟਿਵ ਸਮਝਣਾ ਚਾਹੁੰਦਾ, ਤੁਸੀਂ ਇਲੈਕਸ਼ਨ 'ਚ ਖੜੇ ਕਿਉਂ ਹੋਏ?
ਸਰ ਦੇਖੋ, ਅਸੀਂ ਜੇ 15 ਤੋਂ 20,000 ਵੋਟ ਲੈ ਕੇ ਵੀ ਜਾਂਦੇ ਆ ਜਾਂ ਸਾਡਾ ਸੰਗਠਨ ਮੰਨਦਾ ਆ, ਦੇਖੋ ਹਰ ਬੰਦਾ ਖੜਦਾ ਤਾਂ ਆ ਕਿ ਮੈਂ ਜਿੱਤਣਾ ਆ ਤੇ ਉਮੀਦ ਇਹੀ ਹੁੰਦੀ ਆ। ਪਰ ਮੈਂ ਸਿਰਫ ਤੁਹਾਨੂੰ ਸੰਗਠਨ ਦਾ ਆਪਣਾ ਦੱਸਿਆ ਕਿ ਵੀ ਸਾਡੀ ਇੰਨੀ ਮੈਂਬਰਸ਼ਿਪ ਹੈ ਤੇ ਅਸੀਂ ਇਹਨਾਂ ਦੇ ਨਾਲ ਜਿੰਨਾ ਵੀ ਜ਼ੋਰ ਆ, ਸਾਡੀ ਆਪਣੀ ਵੋਟ ਇੰਨੀ ਪੱਕੀ ਹੈ, ਅਸੀਂ ਉਹਦੇ ਤੇ ਜ਼ੋਰ ਲਾ ਰਹੇ ਹਾਂ, ਫੋਕਸ ਕਰ ਰਹੇ ਹਾਂ। ਤੇ ਮੋਟਿਵ ਤੁਸੀਂ ਦੇਖਣਾ ਆਉਣ ਵਾਲੇ ਸਮੇਂ ਦੇ ਵਿੱਚ, ਅਸੀਂ ਮੋਟਿਵ ਤਾਂ ਆਉਣ ਵਾਲੀਆਂ ਪਾਰਟੀਆਂ, ਜਿਹੜੀਆਂ ਹੁਣ ਦੀਆਂ ਪਾਰਟੀਆਂ, ਮੌਜੂਦਾ ਪਾਰਟੀਆਂ, ਉਹਨਾਂ ਨੂੰ ਵੀ ਪਤਾ ਲੱਗ ਜਾਏਗਾ ਕਿ ਵੀ ਅਸੀਂ ਕੀ ਕੀਤਾ, ਕੀ ਨਹੀਂ ਕੀਤਾ। ਅਸੀਂ ਅੱਗੇ ਸਾਡੇ ਜਿਹੜੇ ਵਾਰਡਾਂ ਦੇ ਵਿੱਚ ਜਿਹੜੇ ਬੰਦੇ ਤਿਆਰੀ ਕਰਦੇ ਪਏ ਆ, ਕੱਲ ਨੂੰ ਕੌਂਸਲਰ ਵੀ ਲੜਨਗੇ। ਅਸੀਂ ਏਦਾਂ ਹੀ ਕਰ ਕਰਕੇ ਇਦਾਂ ਦਾ ਭਗਵੰਤ ਮਾਨ ਸਰਕਾਰ ਜਿਹੜੀ ਹੈਗੀ ਆ, ਉਹਨਾਂ ਨੇ ਵੀ ਮਿਹਨਤ ਕੀਤੀ ਸੀਗੀ, ਵਾਰਡਾਂ 'ਚ ਸ਼ੁਰੂ ਹੋਏ, ਕਿੱਥੋਂ
ਪਰ ਉਹਨਾਂ ਨੇ ਇੱਕ ਪਾਰਟੀ ਫੜੀ ਸੀ ਨਾ, ਆਮ ਆਦਮੀ ਪਾਰਟੀ, ਇੰਡੀਪੈਂਡੈਂਟ ਤਾਂ ਨਹੀਂ ਸ਼ੁਰੂ ਕੀਤਾ ਸੀ ਉਹਨਾਂ ਨੇ। ਤੁਸੀਂ ਪਾਰਟੀ 'ਚ ਕਿਉਂ ਨਹੀਂ ਆਉਂਦੇ?
ਸਰ, ਪਾਰਟੀ ਦੇ ਵਿੱਚ, ਪਾਰਟੀ 'ਚ ਮੈਂ ਰਹਿ ਚੁੱਕਾ, ਪਾਰਟੀਆਂ 'ਚ ਮੈਂ ਰਹਿ ਚੁੱਕਾ, ਪਾਰਟੀਆਂ ਦਾ ਮੈਂ ਦੇਖ ਲਿਆ ਸਿਸਟਮ। ਪਾਰਟੀਆਂ ਦਾ ਤੁਸੀਂ ਹਾਲ ਦੇਖੋ ਕੀ ਹਾਲ ਆ। ਅੱਜ ਬਿੱਟੂ ਜੀ ਦੇਖੋ ਕਿੱਧਰ ਤੁਰ ਪਏ ਨੇ, ਇੰਨੀ ਵੱਡੀ ਪਾਰਟੀ ਛੱਡ ਕੇ, ਜਿੱਥੋਂ ਉਹਨਾਂ ਦਾ ਸਾਰਾ ਦਾਮੋਦਾਰੀ ਸ਼ੁਰੂ ਹੁੰਦਾ, ਉਹਨਾਂ ਨੇ ਉਹ ਛੱਡ ਦਿੱਤੀ। ਤੁਸੀਂ ਇੱਧਰ ਦੇਖੋ, ਰਾਜਾ ਵੜਿੰਗ ਜੀ ਬਾਹਰੋਂ ਲਿਆ ਕੇ ਉਹਨਾਂ ਨੇ ਇੱਥੇ ਚੋਣ ਪ੍ਰਚਾਰ ਤੇ ਲਾਤਾ ਤੇ ਆਪਣੇ ਇਲੈਕਸ਼ਨ ਤੇ ਲਗਾਤਾ। ਤੁਸੀਂ ਦੇਖੋ ਕੀ ਹਾਲ ਨੇ ਪਾਰਟੀਆਂ ਦੇ। ਪਾਰਟੀਆਂ ਨੂੰ ਲੋਕ ਸਮਝ ਚੁੱਕੇ ਆ, ਲੁਧਿਆਣਾ ਦਾ ਵੋਟਰ ਸਮਝਦਾਰ ਆ, ਉਹ ਇਹ ਚੀਜ਼ ਤੋਂ ਬਿਲਕੁਲ ਵੀ ਕੁਤਾਹੀ ਨਹੀਂ ਕਰੇਗਾ। ਉਹਨੇ ਇਹਨਾਂ ਨੂੰ ਦੱਸ ਦੇਣਾ ਕੀ ਹੋਏਗਾ।
ਅੱਛਾ, ਚੋਣ ਨਿਸ਼ਾਨ ਤੁਹਾਡਾ ਚੈਸ?
ਨਹੀਂ ਜੀ।
Carrom board.
Ludo.
Ludo.
ਹਾਂਜੀ।
ਲੂਡੋ ਤੁਹਾਡਾ ਚੋਣ ਨਿਸ਼ਾਨ ਹੈ, ਚੋਣ ਨਿਸ਼ਾਨ ਲੂਡੋ। ਤੇ ਜੇ ਤੁਸੀਂ ਬਣ ਜਾਂਦੇ ਹੋ, ਤੁਹਾਡੀ ਕੀ ਵਿਜ਼ਨ ਹੈਗੀ ਹੈ ਲੁਧਿਆਣੇ ਦੇ ਲਈ? ਲੁਧਿਆਣੇ ਤੁਸੀਂ ਪਹਿਲਾਂ ਦੱਸੋ ਕਿੰਨਾ ਕੁ ਜਾਣਦੇ ਹੋ ਤੇ ਕੀ ਤੁਹਾਡਾ ਲੁਧਿਆਣੇ ਦੇ ਵਿੱਚ ਤੁਹਾਡਾ ਕਿੰਨਾ ਟਾਈਮ ਤੁਸੀਂ ਰਹਿ ਚੁੱਕੇ ਹੋ?
ਲੁਧਿਆਣਾ ਤੋਂ ਜੀ ਮੇਰਾ ਬਚਪਨ, ਮੇਰਾ ਜਨਮ ਲੁਧਿਆਣੇ ਦਾ ਆ, ਮੇਰੇ ਦਾਦੇ ਦਾ ਜਨਮ ਲੁਧਿਆਣੇ ਦਾ ਆ। ਇੱਥੇ ਅਸੀਂ ਪਤਾ ਨਹੀਂ ਕਿੰਨੇ ਸਾਲਾਂ ਤੋਂ, ਅਸੀਂ ਆਜ਼ਾਦੀ ਤੋਂ ਪਹਿਲਾਂ ਦਾ ਇੱਥੇ ਰਹਿ ਰਹੇ ਹਾਂ। ਅਸੀਂ ਬਹੁਤ ਪੁਰਾਣੇ ਇੱਥੇ ਲੁਧਿਆਣੇ ਦੇ ਵਿੱਚ ਨੁਮਾਇੰਦੇ ਆ। ਤੇ ਲੁਧਿਆਣੇ ਬਾਰੇ ਤੁਸੀਂ ਗੱਲ ਕੀਤੀ ਆ, ਜਦੋਂ ਲੁਧਿਆਣਾ ਸਿਰਫ ਆਪਣਾ ਜਗਰਾਵਾਂ ਪੁਲ ਤੋਂ ਲੈ ਕੇ ਚਾਂਦ ਸਿਨੇਮੇ ਤੱਕ ਹੁੰਦਾ ਸੀਗਾ, ਮੇਰੇ ਦਾਦਾ ਜੀ ਨੇ ਦੱਸਿਆ, ਅਸੀਂ ਉਦੋਂ ਤੋਂ ਜਾਣਦੇ ਹਾਂ ਲੁਧਿਆਣੇ ਨੂੰ।
ਅੱਛਾ, ਤੁਹਾਡਾ ਜੀਤ ਸਮਾਚਾਰ ਨਾਲ ਕੀ ਨਾਤਾ?
ਜੀਤ ਸਮਾਚਾਰ ਦਾ ਮੈਂ ਸੰਪਾਦਕ ਹਾਂ।
ਤੇ ਫਿਰ ਤੁਹਾਨੂੰ ਲੱਗਦਾ ਨਹੀਂ ਕਿ ਜੇ ਮੀਡੀਆ ਹੀ ਚੋਣ ਮੈਦਾਨ ਦੇ ਵਿੱਚ ਆ ਜਾਏਗਾ ਤਾਂ ਮੀਡੀਆ ਨਿਊਟਰਲ ਕਿੱਦਾਂ ਰਹੇਗਾ ਫਿਰ?
ਠੀਕ, ਸਾਡਾ ਹੱਕ ਹੈ ਜੀ, ਅਸੀਂ ਲੜ ਸਕਦੇ ਹਾਂ।
ਮੀਡੀਆ ਨਾਲ ਲੜ ਸਕਦੇ?
ਲੜ ਸਕਦੇ ਹਾਂ, ਬਿਲਕੁਲ ਲੜ ਸਕਦੇ ਹਾਂ, ਸੰਵਿਧਾਨਿਕ।
ਮੀਡੀਆ ਛੱਡਣਾ ਪੈਂਦਾ ਫਿਰ ਕਿ ਤੁਸੀਂ ਨਾਲ ਦੇ ਨਾਲ?
ਐਸਾ ਕੁਝ ਨਹੀਂ ਹੈ, ਐਸਾ ਕੋਈ ਕਾਨੂੰਨ ਨਹੀਂ ਹੈ। ਅਸੀਂ ਆਪਣੀ ਲੋਕਾਂ ਦੇ ਵਿੱਚ, ਦੇਖੋ, ਉੱਥੇ ਵੀ ਅਸੀਂ ਲੋਕਾਂ ਦੀ ਆਵਾਜ਼ ਆ, ਇੱਥੇ ਵੀ ਅਸੀਂ ਲੋਕਾਂ ਦੀ ਆਵਾਜ਼ ਬਣਨ ਵਾਸਤੇ ਖੜੇ ਹੋਏ ਆ। ਜੇ ਕਮੀਆਂ ਆ, ਤੁਸੀਂ ਇਹ ਦੇਖੋ, ਸਰਕਾਰਾਂ ਨੇ ਪ੍ਰੈਸ ਵਾਲਿਆਂ ਨਾਲ ਕਿੰਨਾ ਧੱਕਾ ਕੀਤਾ ਹੈ। ਲੁਧਿਆਣੇ ਦੇ ਵਿੱਚ ਪ੍ਰੈਸ ਕਲੱਬ ਲਈ ਕਿੰਨਾ ਸਾਨੂੰ ਜੱਦੋ-ਜਹਿਦ ਕਰਨੀ ਪੈਂਦੀ ਹੈ, ਕੀ ਕੁਝ ਕਰਨਾ ਨਹੀਂ ਪੈ ਰਿਹਾ ਸੀਗਾ। ਕੀ ਹਾਲ ਨੇ ਲੁਧਿਆਣੇ ਪ੍ਰੈਸ ਕਲੱਬ ਦੇ, ਤੁਸੀਂ ਦੇਖੋ, ਕਿਹੜੀ ਪ੍ਰੈਸ ਕਲੱਬ ਕਿੱਥੋਂ ਕੀ ਕਰਵਾ ਰਹੇ ਨੇ, ਕਿਹੜੇ ਮੁੱਦੇ ਤੁਸੀਂ ਕੀ ਗੱਲਾਂ ਕਰਦੇ ਪ੍ਰੈਸ ਦੀ। ਪ੍ਰੈਸ ਦਾ ਬਹੁਤ ਬੁਰਾ ਹਾਲ ਹੈ ਸਾਡਾ।
ਪ੍ਰੈਸ ਦੇ ਕੀ ਮੁੱਦੇ ਨੇ, ਦੱਸੋ ਚਲੋ।
ਪ੍ਰੈਸ ਦੇ ਮੁੱਦੇ ਸਭ ਤੋਂ ਪਹਿਲਾਂ ਤਾਂ ਕੋਈ ਪ੍ਰੈਸ ਕਲੱਬ ਨਹੀਂ ਹੈ ਵਧੀਆ ਸਾਨੂੰ ਦਿੱਤਾ ਗਿਆ, ਨਾ ਸਾਡੇ ਬੱਚਿਆਂ ਵਾਸਤੇ ਛੁੱਟੀਆਂ ਮਨਾਉਣ ਵਾਸਤੇ ਕੋਈ ਇਹੋ ਜਿਹਾ ਕਲੱਬ ਦਿੱਤਾ ਗਿਆ ਕਿ ਵੀ ਅਸੀਂ ਸੈਚਰਡੇ ਸੰਡੇ ਆਪਣੇ ਬੱਚਿਆਂ ਨੂੰ ਉੱਥੇ ਘੁਮਾਈਏ ਫਿਰਾਈਏ, ਉਹਨਾਂ ਨੂੰ ਐਸ਼ ਕਰਾਈਏ, ਥੋੜਾ ਬਹੁਤਾ ਉਹਨਾਂ ਨੂੰ ਰਿਲੀਫ ਦਿਲਾਈਏ। ਹੁਣ ਆਹ ਛੁੱਟੀਆਂ ਪੈ ਰਹੀਆਂ, ਲੋਕਾਂ ਦੇ ਹਰੇਕ ਦੇ ਕਲੱਬ ਨੇ, ਸਭ ਕੁਝ ਹੈਗਾ, ਅਸੀਂ ਕੀ ਹੈ, ਕੁਝ ਵੀ ਨਹੀਂ ਹੈਗਾ। ਉਸ ਤੋਂ ਬਾਅਦ ਲੁਧਿਆਣੇ ਦੇ ਵਿੱਚ ਜੇ ਕੋਈ ਵੀ ਪੱਤਰਕਾਰ ਯੈਲੋ ਕਾਰਡ ਅਪਲਾਈ, ਸਰਕਾਰ ਨੇ ਯੈਲੋ ਕਾਰਡ ਹੀ ਕੈਂਸਲ ਕੀਤੇ ਹੋਏ, ਬਣਾਉਣ ਨਹੀਂ ਦੇ ਰਹੇ। ਕਿੰਨਾ ਧੱਕਾ ਹੋ ਰਿਹਾ। ਸੋਸ਼ਲ ਮੀਡੀਆ ਲਈ ਇਹੋ ਜਿਹੀਆਂ ਗਿਣਤੀਆਂ ਰੱਖ ਦਿੱਤੀਆਂ ਕਿ ਵੀ ਤੁਸੀਂ ਇਹ ਆਂਕੜੇ ਲੈ ਕੇ ਆਓ ਤਾਂ ਤੁਹਾਨੂੰ ਅਸੀਂ ਰਜਿਸਟਰਡ ਕਰਾਂਗੇ। ਮੈਂ <coughs> ਜ਼ਿਆਦਾ ਗੱਲ ਨਹੀਂ ਕਰਦਾ। ਪ੍ਰੈਸ ਦੀ ਤੁਸੀਂ ਗੱਲ ਕਰ ਰਹੇ ਹੋ, ਇਹ ਮੇਰੇ ਤੋਂ ਬਿਹਤਰ ਤੁਸੀਂ ਵੀ ਜਾਣਦੇ ਹੋ ਕਿ ਵੀ ਕੀ ਹਾਲਾਤ ਨੇ। ਡੀਪੀਆਰਓ ਜਾਂ ਹੋਰ ਵੀ ਜਿਹੜੇ ਪੀਆਰਓ ਨੇ, ਕੀ ਕੀ ਨਾਤੇ ਬਣਦੇ ਪਏ ਨੇ ਆਪਸ ਦੇ ਵਿੱਚ ਪੱਤਰਕਾਰਾਂ ਦਾ। ਇਹਦਾ ਮੁੱਦਾ ਬੜਾ ਡਿਫਰੈਂਟ ਹੈ, ਇਹਦੇ ਵਾਸਤੇ ਆਪਾਂ ਕਦੀ ਹੋਰ ਇਹਦੇ ਵਿੱਚ ਚਰਚਾ
ਚਲੋ, ਬਾਕੀ ਕੀ ਮੁੱਦੇ ਨੇ ਲੁਧਿਆਣੇ ਦੇ?
ਲੁਧਿਆਣੇ ਦੇਖੋ ਜੀ, ਸਾਡੇ ਕੋਲ ਸਮਾਲ ਸਕੇਲ ਇੰਡਸਟਰੀ ਦਾ ਪਾਰਟ ਜਿਹੜਾ ਹੈਗਾ ਸਾਡੇ ਨਾਲ ਜੁੜਿਆ ਹੋਇਆ ਆ। ਅਸੀਂ ਉਹਨਾਂ ਨੂੰ, ਉਸ ਕਾਮਿਆਂ ਨੂੰ ਅਸੀਂ ਇੱਕ ਬਿਹਤਰ, ਅਸੀਂ ਉਹਨਾਂ ਨੂੰ 0% ਫਾਈਨਾਂਸ ਦੇ ਉੱਪਰ ਕੰਮ ਸ਼ੁਰੂ ਕਰਵਾਉਣ ਦੀ ਵਾਅਦਾ ਕਰਾਂਗੇ। ਉਸ ਤੋਂ ਬਾਅਦ ਸਭ ਤੋਂ ਵੱਡਾ ਮੁੱਦਾ ਜਿਹੜਾ ਇਸ ਟਾਈਮ ਤੇ ਸੈਂਟਰ ਸਰਕਾਰ ਨੇ ਪੰਜਾਬ ਦਾ ਜਿਹੜਾ ਜੀਐਸਟੀ ਆ, ਉਹ ਖਾਧਾ ਹੋਇਆ, ਉਹਦਾ ਅੱਜ ਤੱਕ ਕੋਈ ਵਾਪਸੀ ਨਹੀਂ ਹੈ, ਕਰੋੜਾਂ ਦੇ ਵਿੱਚ ਉਹਦੀ
ਪੰਜਾਬ ਸਰਕਾਰ ਨੇ ਖਾਧਾ ਕਿ ਉਹ ਕਹਿ ਰਹੇ ਕਿ ਕੇਂਦਰ ਨਹੀਂ ਦੇ ਰਿਹਾ?
ਪੰਜਾਬ ਸਰਕਾਰ ਦਾ। ਕੇਂਦਰ ਦੇ ਨਹੀਂ ਰਿਹਾ ਜੀ, ਕੇਂਦਰ ਲੈ ਰਿਹਾ, ਪਰ ਉਹਦਾ ਪੰਜਾਬ ਦਾ ਕੋਈ ਇੱਧਰ ਬਕਾਇਆ ਨਹੀਂ ਹੈ, ਨਾ ਕੁਝ ਦੱਸਿਆ ਜਾ ਰਿਹਾ ਉਹਦੇ ਬਾਰੇ। ਸਾਡੇ ਕੋਲ ਉਹਦੀਆਂ ਰਿਟਰਨਸ ਹੈਗੀਆਂ, ਉਹਦੇ ਬਾਰੇ ਵੀ ਆਪਾਂ ਲੰਬਾ ਚਰਚਾ ਚੱਲ ਜਾਏਗੀ ਸਾਡੀ, ਉਹਦੀ ਵੀ ਆਪਾਂ ਤੁਹਾਡੇ ਨਾਲ ਗੱਲ ਖੁੱਲ੍ਹ ਕੇ ਕਰਾਂਗੇ ਜਿਸ ਦਿਨ ਵੀ ਕਰਨੀ ਹੋਈ। ਇਦਾਂ ਦੇ ਬਹੁਤ ਸਾਰੇ ਮੁੱਦੇ ਨੇ ਪੰਜਾਬ ਨੂੰ ਬਚਾਉਣ ਵਾਸਤੇ, ਪੰਜਾਬ ਨੂੰ ਅੱਗੇ ਵਧਾਉਣ ਵਾਸਤੇ, ਉਹਦੇ ਰੈਵਨਿਊ 0% ਤੇ ਅਸੀਂ ਕਿਵੇਂ ਅੱਗੇ ਫਾਈਨਾਂਸ ਦੇ ਕੇ ਲੋਕਾਂ ਨੂੰ ਕਾਰੋਬਾਰ ਸ਼ੁਰੂ ਕਰਾ ਸਕਦੇ ਹਾਂ, ਸਭ ਕੁਝ ਹੈਗਾ ਉਹਦੇ ਵਿੱਚ।
ਜੇ ਤੁਸੀਂ ਜਿੱਤ ਜਾਂਦੇ ਹੋ, ਲੁਧਿਆਣੇ ਲਈ ਦੋ ਤਿੰਨ ਪ੍ਰੋਜੈਕਟ ਦੱਸੋ ਕੀ ਲੈ ਕੇ ਆਓਗੇ?
ਦੇਖੋ ਜੀ, ਸਭ ਤੋਂ ਪਹਿਲੇ ਤਾਂ ਹਵਾਈ ਸੇਵਾ ਸਭ ਤੋਂ ਬਿਹਤਰ ਕੀਤੀ ਜਾਏਗੀ, ਜਿਹਦੇ ਨਾਲ ਤਾਲਮੇਲ ਵਧੀਆ ਬਣੇ। ਅਸੀਂ ਇੱਧਰ ਉੱਧਰ ਜਾਣ ਦੀ ਬਜਾਏ ਅਸੀਂ ਜਿਹੜਾ ਰੈਵਨਿਊ, ਜਿਹੜਾ ਸਾਡਾ ਖਰਚੇ ਜਿਹੜੇ ਫਾਲਤੂ ਦੇ ਦਿੱਲੀ ਦੇ, ਇੱਧਰ ਦੇ, ਉੱਧਰ ਦੇ, ਉਹ ਸਿੱਧੇ ਇੱਥੋਂ ਦੀ ਹੋਣ। ਨੰਬਰ 2 ਤੇ ਬੁੱਢੇ ਨਾਲੇ ਦੀ ਜਿਹੜੀ ਸਮੱਸਿਆ ਆ, ਜਿਹੜੀ ਪਾਣੀ ਦੀ ਸਮੱਸਿਆ
ਉਹ ਤਾਂ ਕਹਿੰਦੇ ਸਾਫ਼ ਹੋ ਗਿਆ ਬੁੱਢਾ ਨਾਲਾ।
ਹਾਂ, ਦੇਖੋ ਜੀ, ਤੁਹਾਡੇ ਸਾਹਮਣੇ ਸਾਫ਼ ਹੈ, ਪੂਰਾ ਵਾਈਟ ਨਜ਼ਰ ਆਉਂਦਾ ਪਿਆ, ਤੁਹਾਨੂੰ ਵੀ ਪਤਾ ਹੋਣਾ, ਤੁਸੀਂ ਦੇਖਦੇ ਹੋਣੇ ਨਿਕਲਦੇ ਬਾਹਰ।
ਨਹੀਂ, ਕੁਝ ਬਿਹਤਰ ਤਾਂ ਹੋਇਆ।
ਦੇਖੋ ਜੀ, ਅਸੀਂ ਤਾਂ ਸਾਡਾ ਸੁਪਨਾ ਜਿਹੜਾ ਹੈਗਾ, ਜੇ ਮੈਂ ਲੋਕ ਸਭਾ ਜਿੱਤਦਾ ਆ, ਮੈਂ ਤਾਂ ਇਹਦੇ ਵਿੱਚ ਕਿਸ਼ਤੀਆਂ ਚਲਾਵਾਂਗਾ, ਲੋਕਾਂ ਨੂੰ ਪੁਆਇੰਟ ਦਵਾਂਗਾ ਘੁੰਮਣ ਫਿਰਨ ਦਾ। ਲੋਕ ਇਹਦੇ ਵਿੱਚੋਂ ਦੀ, ਜਿਹੜੇ ਲੋਕ ਹੁਣ ਇੱਥੋਂ ਦੀ ਹੈਬੋਵਾਲ ਤੋਂ ਲੈ ਕੇ ਘੰਟਾ ਘਰ ਤੱਕ ਆਟੋ 'ਚ ਜਾਂਦੇ ਨੇ, ਮੇਰੇ ਹਿਸਾਬ ਨਾਲ ਕਿਸ਼ਤੀਆਂ 'ਚ ਜਾਣਗੇ ਪਾਣੀ ਦੇ ਵਿੱਚੋਂ ਦੀ, ਨਾਲੇ ਬੋਟਿੰਗ ਕਰਨਗੇ, ਨਾਲੇ ਸੁੱਖ, ਨਾਲੇ ਟੂਰਿਸਟ ਪੁਆਇੰਟ ਬਣੇਗਾ ਲੋਕਾਂ ਵਾਸਤੇ। ਇਦਾਂ ਦੇ ਵੀ ਬਿਹਤਰ ਪਾਲਿਸੀਜ਼ ਬਣ ਸਕਦੀਆਂ ਨੇ।
ਅੱਛਾ, ਇਹਦੇ 'ਚ ਖਰਚਾ ਬਹੁਤ ਵੱਡਾ ਹੈ, ਇੰਨਾ ਹਜ਼ਾਰਾਂ ਕਰੋੜ ਦਾ।
ਸਰ, ਖਰਚਾ ਤਾਂ ਹਮੇਸ਼ਾ ਹੀ ਆਉਂਦਾ ਆ, ਪਰ ਲਗਾਇਆ ਨਹੀਂ ਜਾਂਦਾ। ਤੁਸੀਂ ਆਰਟੀਆਈ ਲਾ ਕੇ ਚੈੱਕ ਕਰਵਾ ਲਓ।
ਤੇ ਹੁਣ ਕਮਲ ਜੀ, ਜਿੱਦਾਂ ਮੈਂ ਤੁਹਾਨੂੰ ਇੱਕ ਵਾਰੀ ਫੇਰ ਤੋਂ ਦੁਬਾਰਾ ਉਹੀ ਸਵਾਲ ਘੁਮਾ ਕੇ ਪੁੱਛਣ ਲੱਗਾ ਕਿ ਜਿੱਦਾਂ ਕਿ ਉਮੀਦ ਹੈ ਕਿ ਤੁਹਾਡਾ ਜਿੱਤਣਾ ਬਹੁਤ ਔਖਾ ਹੈ, ਕਿਉਂਕਿ ਕੰਪੀਟੀਸ਼ਨ ਬਹੁਤ ਤਗੜਾ ਹੈ, ਪਲੱਸ ਮੇਨ ਚਾਰ ਕੈਂਡੀਡੇਟਸ ਤੇ ਫੋਕਸ ਹੈ, ਕਈਆਂ ਦੇ ਜਿਵੇਂ ਲੋਕਾਂ ਨੂੰ ਨਾਮ ਵੀ ਨਹੀਂ ਪਤਾ।
ਸਰ, ਫੋਕਸ ਕਰਾਇਆ ਜਾ ਰਿਹਾ ਆ, ਇਲੈਕਸ਼ਨ ਕਮਿਸ਼ਨ ਕਰਵਾਉਂਦੀ ਸਰ, ਕਿਉਂ?
ਪਰ ਇਹ ਸੱਚਾਈ ਹੈ ਜੀ, ਹੋਣਾ ਚਾਹੀਦਾ ਅੱਛਾ, ਕੀ ਪ੍ਰੋਬਲਮਸ ਆ ਰਹੀਆਂ ਨੇ ਇਲੈਕਸ਼ਨ ਕਮਿਸ਼ਨ ਦੀ ਜੋ ਤੁਸੀਂ ਗੱਲ ਕੀਤੀ?
ਸਰ, ਮੈਂ ਕਹਿ ਰਿਹਾ ਨਾ, ਆਹੀ ਤੁਹਾਡੀ ਗੱਲ ਦੇਖੋ ਨਾ ਤੁਸੀਂ, ਫੋਕਸ ਲੋਕਾਂ ਦੇ ਵਿੱਚ ਛਵੀ ਬਣਾ ਦਿੱਤੀ ਗਈ ਚਾਰ ਪਾਰਟੀਆਂ ਦੀ। ਉਹਨਾਂ ਨੂੰ ਮੈਂ ਪਾਰਟੀਆਂ ਦੇ ਨਾਮ ਨਹੀਂ ਲੈਣਾ ਚਾਹੁੰਦਾ, ਨਾ ਮੈਂ ਉਹਨਾਂ ਨੂੰ ਕੋਈ ਟਾਰਗੇਟ ਕਰਦਾ ਪਿਆ ਆ। ਛਵੀ ਬਣਾ ਦਿੱਤੀ ਗਈ ਹੈ ਸਾਰਿਆਂ ਦੇ ਦਿਲਾਂ ਦੇ ਵਿੱਚ, ਦਿਮਾਗ ਦੇ ਵਿੱਚ।
ਤੁਸੀਂ ਇਲੈਕਸ਼ਨ ਕਮਿਸ਼ਨ ਤੇ ਦੋਸ਼ ਕੱਢ ਰਹੇ ਹੋ?
ਇਲੈਕਸ਼ਨ ਕਮਿਸ਼ਨ ਦਾ ਦੋਸ਼ ਮੈਂ ਸਿਰਫ ਇੰਨਾ ਕੁ ਕਰਦਾ ਪਿਆ ਕਿ ਜਿਹੜੀਆਂ ਸਾਨੂੰ ਦਿੱਕਤਾਂ ਆਉਂਦੀਆਂ ਪਈਆਂ ਪਰਮਿਸ਼ਨ ਲੈਣ ਦੇ ਵਿੱਚ, ਉੱਥੇ ਸਾਨੂੰ ਪਰੇਸ਼ਾਨੀ ਆ ਰਹੀ ਆ, ਅਸੀਂ ਉਹਦਾ ਵਿਰੋਧ ਕਰਦੇ ਪਏ ਆ। ਐਪ ਨਹੀਂ ਚੱਲਦੀ ਪਈ ਉਹਨਾਂ ਦੀ, ਜਿਹੜੀ ਉਹਨਾਂ ਨੇ ਐਪ, ਕੀ ਗੱਲ, ਤੁਸੀਂ ਕੀ ਸਮਝਦੇ ਹੋ, ਐਪ ਬਿਨਾਂ ਖਰਚੇ ਤੋਂ ਬਣੀ ਹੈ? ਕਿਸੇ ਕੰਪਨੀ ਨੂੰ ਤਾਂ ਦਿੱਤੀ ਹੋਣੀ ਨਾ ਐਪ।
ਐਪ 'ਚ ਕੀ ਦਿੱਕਤ ਆ ਰਹੀ ਹੈ?
ਐਪ ਚੱਲ ਹੀ ਨਹੀਂ ਰਹੀ ਹੈ।
ਜੇ ਐਪ ਦੇ ਰਾਹੀਂ ਕੀ ਹੋ ਸਕਦਾ?
ਸਰ, ਐਪ ਦੇ ਰਾਹੀਂ ਅਸੀਂ ਪਰਮਿਸ਼ਨਾਂ ਲੈਣੀ ਸੀ ਸਾਰੀਆਂ। ਅਸੀਂ ਘਰੇ ਬੈਠੇ।
ਕਿਹੜੀ ਕਿਹੜੀ ਪਰਮਿਸ਼ਨ ਤੁਸੀਂ ਲੈਣੀ ਸੀ?
ਸਰ, ਪੋਸਟਰ ਲਗਾਉਣ ਦੀ, ਬੈਨਰ ਲਗਾਉਣ ਦੀ, ਰੈਲੀ ਨਿਕਾਲਣ ਦੀ, ਡੋਰ ਟੂ ਡੋਰ ਜਾਣਾ ਤਾਂ ਵੀ ਅਸੀਂ ਪਰਮਿਸ਼ਨ ਲੈਣੀ ਆ। ਉਹ ਐਪ 'ਚ ਹੀ ਲੱਗਣੀ ਸੀਗੀ ਸਾਰੀ, ਉਹ ਚੱਲ ਹੀ ਨਹੀਂ ਰਹੇ। ਸਾਡਾ ਇੱਕ ਬੰਦਾ ਸਪੈਸ਼ਲ ਤੁਰਿਆ ਜਾ ਰਿਹਾ, ਫਿਰ ਸਾਨੂੰ ਰੋਜ਼ ਮੀਟਿੰਗਾਂ ਤੇ ਬੁਲਾਈ ਜਾਂਦੇ ਆ। ਆਹ ਦੇਖੋ, ਇੱਕ ਤੁਹਾਨੂੰ ਮੈਂ ਦਿਖਾਣਾ ਨਵੀਂ ਮਜ਼ੇਦਾਰ ਗੱਲ ਹੈ। ਕੱਲ ਮੈਂ ਉੱਥੇ ਲਾਈਵ ਹੋਇਆ ਪਿਆ ਸੀਗਾ, ਜਿਸ ਟਾਈਮ ਤੇ ਮੈਂ ਉੱਥੇ ਗੈਰ ਹਾਜ਼ਰ ਸੀਗਾ। ਆ ਡੀਸੀ ਦਫ਼ਤਰ ਵੱਲੋਂ ਚਿੱਠੀ ਕੱਢੀ ਹੋਈ ਹੈ ਮੈਨੂੰ, ਇਲੈਕਸ਼ਨ ਕਮਿਸ਼ਨ ਵੱਲੋਂ। ਮੈਂ ਗੈਰ ਹਾਜ਼ਰ ਸੀਗਾ। ਅੱਛਾ। ਮੈਂ ਉਸ ਟਾਈਮ ਤੇ ਡੀਸੀ ਦਫ਼ਤਰ ਦੇ ਬਾਹਰ ਲਾਈਵ
ਪਰ ਇੱਥੇ ਤੁਹਾਨੂੰ ਹਾਜ਼ਰ ਹੋਣਾ ਜ਼ਰੂਰੀ ਸੀਗਾ?
ਸਰ, ਮੈਂ ਹਾਜ਼ਰ ਸੀ। ਅੱਛਾ। ਮੈਂ ਡੀਸੀ ਸਾਹਿਬ ਦੇ ਰੂਮ ਦੇ ਅੰਦਰ ਬੈਠਾ ਸੀਗਾ। ਮੁਲਾਜ਼ਮਾਂ ਦੀ ਨਲਾਇਕੀ ਦੇਖੋ।
ਆ ਮੈਂ ਗੈਰ ਹਾਜ਼ਰ ਹਾਂ ਤੁਹਾਡੇ ਸਾਹਮਣੇ, ਤੁਸੀਂ ਪੜ੍ਹ ਕੇ ਦੇਖੋ ਇਹਨੂੰ ਕੀ ਲਿਖਿਆ ਹੋਇਆ।
ਅੱਛਾ, ਇਹਦੇ ਲਈ ਵਿੱਚ ਤੁਸੀਂ ਥੋੜਾ ਜਿਹਾ ਵਿਸਤਾਰ ਵਿੱਚ ਫਿਰ ਦੱਸੋਗੇ ਕਿ ਤੁਹਾਨੂੰ ਕਿਉਂ ਇੱਥੇ ਹਾਜ਼ਰੀ ਜ਼ਰੂਰੀ ਸੀ?
ਸਰ, ਇਹ ਸਾਡਾ ਖਰਚੇ ਦਾ, ਸਾਨੂੰ ਖਰਚਾ ਦਿਖਾਉਣ ਵਾਸਤੇ ਬੁਲਾਇਆ ਗਿਆ ਸੀ ਉੱਥੇ। ਮੈਂ ਉੱਥੇ 4 ਵਜੇ ਪਹੁੰਚਿਆ ਆ। ਐਕਚੁਅਲ ਚ ਕੱਲ ਸੀਗੀਆਂ ਤਿੰਨ ਮੀਟਿੰਗਾਂ ਉੱਥੇ। ਉਹ ਜਿੱਦਾਂ ਹੀ ਮੈਂ ਉੱਥੇ ਪਹੁੰਚਿਆ, ਮੁਲਾਜ਼ਮ ਕਹਿੰਦੇ, "ਨਹੀਂ ਜੀ, ਡੀਸੀ ਸਾਹਿਬ ਨੇ ਅੰਦਰ ਬੁਲਾਇਆ ਰੂਮ 'ਚ, ਤੁਸੀਂ ਉੱਥੇ ਪਹੁੰਚੋ।" ਅਸੀਂ ਉੱਥੇ ਪਹੁੰਚ ਗਏ, ਮੇਰੀ ਉੱਥੇ ਹਾਜ਼ਰੀ ਲੱਗ ਗਈ, ਮੇਰਾ ਕੰਮ ਖਤਮ। ਮੈਂ ਉੱਥੇ ਉਹਨਾਂ ਦੀ ਮੀਟਿੰਗ ਅਟੈਂਡ ਕੀਤੀ। ਉਸ ਤੋਂ ਬਾਅਦ ਅੰਦਰ ਮੈਂ ਉਹਨਾਂ ਨੂੰ ਇੱਕੋ ਹੀ ਗੱਲ ਪੁੱਛੀ, ਮੈਂ ਕਿਹਾ, "ਮੈਡਮ, ਸਾਨੂੰ ਦਿੱਕਤ ਆਉਂਦੀ ਪਈ ਇਸ ਤਰ੍ਹਾਂ ਇਸ ਤਰ੍ਹਾਂ।" ਮੈਡਮ ਕਹਿੰਦੇ ਕਿ ਵੀ ਆਹ ਬੰਦਾ ਆ ਜਿਹੜਾ ਪਰਮਿਸ਼ਨਾਂ ਦਿੰਦਾ, ਮੇਰੀ ਮੀਟਿੰਗ ਹੈਗੀ ਆ, ਤੁਸੀਂ ਇਹਦੇ ਨਾਲ ਗੱਲ ਕਰੋ। ਉਹ ਬੰਦਾ ਮੈਨੂੰ ਸੈਟੀਸਫਾਈ ਨਹੀਂ ਕਰ ਪਾਇਆ, ਜਿਹਦੇ ਕਰਕੇ ਫਿਰ ਮੈਨੂੰ ਬਾਹਰ ਆ ਕੇ ਲਾਈਵ ਹੋਣਾ ਪਿਆ। ਮੇਰੇ ਨਾਲ ਹੋਰ ਵੀ ਕੈਂਡੀਡੇਟ ਸੀਗੇ, ਉਹ ਵੀ ਮੇਰੇ ਨਾਲ ਲਾਈਵ ਸੀਗੇ, ਉਹਨਾਂ ਨੂੰ ਵੀ ਦਿੱਕਤਾਂ ਆ ਰਹੀਆਂ।
ਤੁਹਾਡੇ ਇਲਜ਼ਾਮ ਕਾਫੀ ਵੱਡੇ ਨੇ। ਮੈਂ ਉਮੀਦ ਕਰਦਾ ਕਿ ਤੁਸੀਂ ਬਹੁਤ ਸਿੰਸੈਰਿਟੀ ਦੇ ਨਾਲ, ਪੂਰੀ ਰਿਸਪੌਂਸਿਬਿਲਟੀ ਦੇ ਨਾਲ ਇਹ ਲਗਾ ਰਹੇ ਹੋ। ਇਹ ਤੁਹਾਡੇ ਆਪਣੇ ਪਰਸਨਲ ਵਿਚਾਰ ਨੇ, ਇਹ ਚੈਨਲ ਦੇ ਵਿਚਾਰ ਨਹੀਂ ਹੈ। ਤੇ ਆਪਾਂ ਹੁਣ ਅੱਗੇ ਲਾਸਟ ਕੁਐਸਚਨ ਮੇਰਾ ਤੁਹਾਨੂੰ ਇਹ ਰਹੇਗਾ ਕਿ ਤੁਹਾਡਾ ਜਿਹੜੇ ਤੁਹਾਨੂੰ ਦੇਖ ਰਹੇ ਨੇ, ਜਿਹੜੇ ਲੋਕੀ ਤੁਹਾਨੂੰ ਵੇਖ ਰਹੇ ਨੇ, ਉਹਨਾਂ ਨੂੰ ਤੁਸੀਂ ਕਿਉਂ ਕਹੋਗੇ ਕਿ ਤੁਹਾਨੂੰ ਵੋਟ ਪਾਣ? ਕੀ ਤੁਹਾਨੂੰ ਮੈਸੇਜ ਰਹੇਗਾ ਕਿ ਤੁਹਾਨੂੰ ਕਿਉਂ ਵੋਟ ਪਾਣ?
ਦੇਖੋ ਜੀ, ਜਿਹੜੇ ਮੈਨੂੰ ਜਾਣਦੇ ਨੇ, ਜਿਹੜੇ ਮੇਰੇ ਸੰਸਥਾ ਦੇ ਜਾਂ ਮੈਂ ਜਿੱਥੇ ਵੀ ਮੀਟਿੰਗਾਂ ਕੀਤੀਆਂ ਆ, ਮੇਰੇ ਆਲਰੇਡੀ ਸਾਰੇ ਵਾਰਡਾਂ ਦੇ ਵਿੱਚ ਮੀਟਿੰਗਾਂ ਹੋ ਚੁੱਕੀਆਂ ਆ, ਉਸ ਤੋਂ ਪਹਿਲਾਂ ਵੀ ਮੈਂ ਜਾ ਰਿਹਾ ਆ। ਸਭ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਪਤਾ ਆ ਕਿ ਵੀ ਜਿੰਨੇ ਵੀ ਹੁਣ ਸਰਦੀਆਂ ਦੇ ਵਿੱਚ ਜਦੋਂ ਧੁੰਦਾਂ ਪੈਂਦੀਆਂ ਪਈਆਂ ਸੀਗੀਆਂ, ਅਸੀਂ ਪਸ਼ੂ ਰੈਸਕਿਊ ਕਰਵਾਏ, ਜਿਹੜੇ ਬੇਸਹਾਰਾ ਪਸ਼ੂ ਸੀਗੇ, ਉਹਨਾਂ ਨੂੰ ਅਸੀਂ ਗਊਸ਼ਾਲਾ 'ਚ ਪਹੁੰਚਾਇਆ ਆ। ਸਾਡੀ ਆਨਲਾਈਨ ਰਿਕਾਰਡ ਬੋਲਦਾ ਪਿਆ ਆ। ਫਿਰ ਅਸੀਂ ਡੌਗਸ ਦੀ ਸੇਵਾ ਕਰਦੇ ਆ, ਜਿਹਦੇ ਕਰਕੇ ਲੋਕੀ ਪਰੇਸ਼ਾਨ ਹੁੰਦੇ, ਰਾਤ ਨੂੰ ਡਰਦੇ ਨੇ ਲੋਕ। ਲੁਧਿਆਣੇ ਦੇ ਵਿੱਚ ਕਿਸੇ ਚੋਰੀ ਤੋਂ ਜਾਂ ਬੰਦੇ ਤੋਂ ਨਹੀਂ ਇੰਨਾ ਡਰਿਆ ਜਾਂਦਾ ਜਿੰਨਾ ਰਾਤ ਨੂੰ ਕੁੱਤਿਆਂ ਤੋਂ ਡਰਿਆ ਜਾਂਦਾ ਹੈ, ਡੌਗਸ ਤੋਂ ਡਰਿਆ ਜਾਂਦਾ ਹੈ। ਅਸੀਂ ਉਹਦੇ ਵਾਸਤੇ ਵੀ ਵਿਵਸਥਾ ਕਰਨ ਦੀ ਕੋਸ਼ਿਸ਼ ਕਰਦੇ ਪਏ ਆ, ਪਰ ਲੋਕ ਸਾਥ ਨਹੀਂ ਦੇ ਪਾ ਰਹੇ ਪ੍ਰੋਪਰ। ਤੇ ਅਸੀਂ ਕਿਉਂਕਿ ਜਿਹੜਾ ਬੇਸਹਾਰਾ ਪਸ਼ੂ ਆ, ਉਹਨੂੰ ਨਾ ਤਾਂ ਕੋਈ ਟ੍ਰੈਫਿਕ ਰੂਲ ਆਂਦਾ, ਨਾ ਉਹਨੂੰ ਇਹ ਪਤਾ ਕਿ ਵੀ ਲਾਈਟ ਹੈਗੀ ਆ, ਇੱਥੋਂ ਜੰਪ ਕਰਨਾ ਨਹੀਂ ਕਰਨਾ, ਉਹ ਤਾਂ ਵਿੱਚ ਆ ਜਾਂਦਾ ਆ, ਐਕਸੀਡੈਂਟ ਹੋ ਜਾਂਦਾ। ਅਸੀਂ ਇਹ ਜਿਹੜੀ ਮੈਨੂੰ ਚੀਜ਼ ਆਈ ਸੀ ਨਾ, ਇੱਕ ਮੈਂ ਫੈਮਿਲੀ ਮੈਂ ਦੇਖਿਆ, ਇੱਕ ਫੈਮਿਲੀ ਦਾ ਐਕਸੀਡੈਂਟ ਹੋਇਆ, ਸਾਰਾ ਪਰਿਵਾਰ ਮਰ ਗਿਆ, ਜਾਨਵਰ ਵੀ ਬਹੁਤ ਜ਼ਿਆਦਾ ਜ਼ਖਮੀ ਹੋਇਆ, ਪਰ ਉਹਦੇ ਵਿੱਚ ਉਹਦਾ ਨਹੀਂ ਕਸੂਰ ਸੀਗਾ, ਉਹਨੂੰ ਪਤਾ ਹੀ ਨਹੀਂ ਸੀਗਾ। ਐਨੇ ਵੱਡੇ ਵੱਡੇ ਟੈਕਸ ਲਿੱਤੇ ਜਾ ਰਹੇ ਨੇ ਗਊ ਮਾਤਾ ਦੇ ਨਾਂ ਤੇ, ਉਹ ਕਿੱਥੇ ਜਾ ਰਿਹਾ ਸਾਰਾ? ਕੀ ਹੋ ਰਿਹਾ ਉਹਦੇ ਬਾਰੇ? ਕੁਝ ਨਹੀਂ ਹੋ ਰਿਹਾ। ਅਸੀਂ ਚਲੋ ਉਹਨਾਂ ਤੇ ਵੀ ਨਹੀਂ ਬਲੇਮ ਕੀਤਾ, ਅਸੀਂ ਆਪਣੀ ਆਪਣੀ ਪਰਸਨਲ ਸੇਵਾ ਦਿੱਤੀ, ਉਹਦੇ ਵਿੱਚ ਵੀ ਸਾਨੂੰ ਪ੍ਰਸ਼ਾਸਨ ਸਪੋਰਟ ਕਰ ਰਿਹਾ। ਉਹਨਾਂ ਦੀ ਗਊਸ਼ਾਲਾ ਦੀਆਂ ਗੱਡੀਆਂ ਮੰਗਾਈ ਜਾਂਦੀਆਂ, ਕਾਰਪੋਰੇਸ਼ਨ ਦੀ ਗੱਡੀਆਂ ਮੰਗਾਈ ਜਾਂਦੀਆਂ, ਪੁਲਿਸ ਦੇ ਨਾਲ ਅਸੀਂ ਮਿਲ ਕੇ ਅਸੀਂ ਸਾਰਾ ਕੰਮ ਕਰਦੇ ਹਾਂ, ਉਹਨਾਂ ਨੂੰ ਉਹਨਾਂ ਦੀ ਜਗ੍ਹਾ ਤੇ ਪਹੁੰਚਾਉਂਦੇ ਹਾਂ। ਤੇ ਉਸ ਤੋਂ ਇਲਾਵਾ ਜਿਹੜੀ ਰੁਜ਼ਗਾਰ ਦਫ਼ਤਰ ਵੱਲੋਂ ਰਜਿਸਟਰਡ ਕੰਪਨੀਆਂ, ਫਰਮਾਂ ਆ, ਅਸੀਂ ਉਹਦੀ ਕਾਉਂਸਲਿੰਗ ਕਰਦੇ ਹਾਂ ਆਪਣੀ ਸੰਸਥਾ ਦੇ ਬੰਦਿਆਂ ਨੂੰ, ਮੈਂਬਰਾਂ ਨੂੰ, ਆਪਣੇ ਗਰੁੱਪਾਂ ਰਾਹੀਂ ਕਿ ਵੀ ਇੱਥੇ ਜਾ ਕੇ ਸਿੱਧਾ HR ਦੇ ਨੰਬਰ ਦਿੰਦੇ ਆ। ਵਿੱਚੋਂ ਦੀ ਅਸੀਂ ਜਿਹੜੇ ਆਪਣਾ ਕੰਸਲਟੈਂਸੀਆਂ ਵਾਲੇ ਦਲਾਲ ਨੇ, ਉਹਨਾਂ ਦਾ ਅਸੀਂ ਰਸਤਾ ਖਤਮ ਕੀਤਾ, ਤਾਂ ਕਿ ਨਹੀਂ ਤਾਂ ਅੱਧੀ ਤਨਖਾਹ ਉਹਨੂੰ ਦੇਣੀ ਪੈਂਦੀ ਸੀ, ਅੱਧੀ ਤਨਖਾਹ ਉਹਨੂੰ ਦੇਣੀ ਪੈਂਦੀ ਸੀ ਕੰਪਨੀ ਨੂੰ। ਅਸੀਂ ਉਹ ਵੀ ਰਸਤਾ ਕਰਦੇ, ਲੋਕ ਸਾਡੇ ਨਾਲ ਤਾਂ ਜੁੜੇ ਹੋਏ ਨੇ।
ਚਲੋ।
ਫਿਰ ਅਸੀਂ ਐਜੂਕੇਸ਼ਨ ਦੀ ਕਾਉਂਸਲਿੰਗ ਕਰਦੇ ਹਾਂ, ਜਿਹੜੇ ਬੱਚਿਆਂ ਦੇ ਗੈਪ ਪੈ ਜਾਂਦੇ ਆ, ਕੁਝ ਉਹਨਾਂ ਨੂੰ ਵੀ ਅਸੀਂ ਸਪੋਰਟ ਕਰਦੇ ਹਾਂ। ਸਾਡੇ ਸਿਰਫ ਇਹ ਤਿੰਨ ਚਾਰ ਮੁੱਦੇ ਆ ਜਿਹੜੇ ਉਹੀ ਸਾਨੂੰ ਇੰਨਾ ਕੁ ਅੱਗੇ ਲੈ ਕੇ ਜਾਂਦੇ ਆ। ਸਾਡੇ ਨਾਲ ਲੋਕ ਜੁੜ ਰਹੇ ਨੇ, ਸਾਨੂੰ ਪਿਆਰ ਦੇ ਰਹੇ ਨੇ, ਅਸੀਂ ਅੱਗੇ ਵਧੇ ਆ। ਸਾਨੂੰ ਹੁਣ ਸਾਡੇ ਹੀ ਸੰਸਥਾ ਦੇ ਮੈਂਬਰਾਂ ਦੀ ਅਪੀਲ ਸੀਗੀ ਕਿ ਵੀ ਆਪਾਂ ਇਲੈਕਸ਼ਨ ਲੜਨੇ ਆ, ਤਾਂ ਅਸੀਂ ਇਲੈਕਸ਼ਨ।
ਇਹ ਸੀਗੇ ਕਮਲ ਪਵਾਰ, ਜੋ ਕਿ ਆਜ਼ਾਦ ਉਮੀਦਵਾਰ ਵਜੋਂ ਖੜੇ ਹੋਏ ਨੇ। ਕਮਲ ਪਵਾਰ ਦੇ ਬਾਰੇ ਤੁਸੀਂ ਕੀ ਸੋਚਦੇ ਹੋ? ਤੁਸੀਂ ਆਪਣੇ ਕਮੈਂਟਾਂ ਦੇ ਵਿੱਚ ਵੀ ਦੱਸੋ ਇਹਨਾਂ ਦੀ ਗੱਲਾਂ ਤੁਹਾਨੂੰ ਕਿੱਦਾਂ ਦੀ ਲੱਗੀਆਂ। Ludhiana Post ਲਈ ਮਨੀਤ ਸਿੰਘ, ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਅਗਲੀ ਵਾਰ।
ਧੰਨਵਾਦ।